ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਕਹਾਣੀ ਵਿੱਚ। ਕਹਾਣੀ ਸੁਣ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗਦੀ ਆ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤਾਂ ਉਸ ਤੋਂ ਵੀ ਜ਼ਿਆਦਾ ਜ਼ਰੂਰ ਕਰਿਆ ਕਰੋ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਦੀਪਿਕਾ ਜਦੋਂ ਹੜਬੜਾ ਕੇ ਉੱਠੀ ਤਾਂ ਨਜ਼ਰ ਸਿੱਧੀ ਘੜੀ ਤੇ ਪਈ। 7 ਵੱਜ ਗਏ ਸੀ। ਰੀਆ ਦਰਵਾਜ਼ੇ ਦੇ ਬਾਹਰੋਂ ਹੀ ਰੌਲਾ ਪਾ ਰਹੀ ਸੀ, "ਮੰਮੀ, ਤੁਸੀਂ ਅਜੇ ਤੱਕ ਸੁੱਤੇ ਪਏ ਹੋ? ਮੇਰੀ ਸਕੂਲ ਬੱਸ ਆਉਣ ਵਾਲੀ ਆ। ਹਜੇ ਤੱਕ ਨਾ ਤਾਂ ਮੈਨੂੰ ਨਾਸ਼ਤਾ ਮਿਲਿਆ ਆ ਤੇ ਨਾ ਹੀ ਮੇਰੇ ਟਿਫਨ ਦਾ ਕੁਝ ਅਤਾ ਪਤਾ ਆ।" ਕੁੜੀ ਦੀ ਆਵਾਜ਼ ਸੁਣ ਕੇ ਦੀਪਿਕਾ ਦੀ ਘਬਰਾਹਟ ਹੋਰ ਵੀ ਵੱਧ ਗਈ। ਰੋਜ਼ ਤਾਂ 6 ਵਜੇ ਉੱਠ ਜਾਂਦੀ ਸੀ, ਪਰ ਰਾਤ ਰਜੇਸ਼ ਦੇ ਦੋਸਤਾਂ ਦਾ ਅੱਧੀ ਰਾਤ ਤੱਕ ਬੈਠੇ ਰਹਿਣ ਨਾਲ ਸੌਣ ਵਿੱਚ ਦੇਰ ਹੋ ਗਈ ਸੀ। ਉਹ ਫਟਾਫਟ ਮੰਜੇ ਤੋਂ ਉੱਠੀ ਤੇ ਰਸੋਈ ਵੱਲ ਭੱਜੀ। "ਰੀਆ, ਤੂੰ ਨਾਰਾਜ਼ ਕਿਉਂ ਹੋ ਰਹੀ ਆਂ? ਪੁੱਤ, ਹੁਣੇ ਤੇਰਾ ਨਾਸ਼ਤਾ ਤੇ ਟਿਫਨ ਤਿਆਰ ਕਰ ਦੇਨੀ ਆ। ਅੱਜ ਪਤਾ ਨਹੀਂ ਕਿਵੇਂ ਅੱਖ ਨਹੀਂ ਖੁੱਲੀ, ਪਰ ਸ਼ਾਮੂ ਤਾਂ ਆ ਗਿਆ ਹੋਵੇਗਾ। ਤੂੰ ਉਹਨੂੰ ਕਹਿ ਕੇ ਘੱਟ ਤੋਂ ਘੱਟ ਆਪਣਾ ਦੁੱਧ ਨਾਸ਼ਤਾ ਤਾਂ ਲੈ ਲੈਂਦੀ। ਸ਼ਾਮੂ ਰਸੋਈ ਵਿੱਚ ਹੋਵੇ ਤਾਂ ਉਹਨੂੰ ਨਾਸ਼ਤੇ ਲਈ ਕਹਾਂ। ਉਹ ਤਾਂ ਕਿੰਨੀ ਦੇਰ ਤੋਂ ਤਾਇਆ ਜੀ ਦੇ ਕਮਰੇ ਵਿੱਚ ਪਤਾ ਨਹੀਂ ਕੀ ਕਰ ਰਿਹਾ ਆ। ਮੈਂ ਉਹਨੂੰ ਆਵਾਜ਼ ਵੀ ਦਿੱਤੀ ਤਾਂ ਵੱਡੀ ਮੰਮੀ ਨੇ ਅੱਗੋਂ ਕਿਹਾ ਕਿ ਹਜੇ ਉਹ ਉਹਨਾਂ ਦਾ ਕੰਮ ਕਰ ਰਿਹਾ ਆ, ਕੁਝ ਦੇਰ ਬਾਅਦ ਆਊਗਾ।" ਬੁੜਬੁੜਾਉਂਦੀ ਹੋਈ ਰੀਆ ਆਪਣਾ ਸਕੂਲ ਬੈਗ ਤਿਆਰ ਕਰਨ ਲੱਗੀ। ਦੀਪਿਕਾ ਥੱਲੇ ਗਈ ਤਾਂ ਇਵੇਂ ਲੱਗਾ ਜਿਵੇਂ ਸਾਰੇ ਘਰ ਵਿੱਚ ਹਫੜਾ ਤਫੜੀ ਮੱਚੀ ਹੋਈ ਸੀ। ਮਾਂ ਜੀ ਦਾ ਮੂਡ ਵੀ ਖਰਾਬ ਲੱਗ ਰਿਹਾ ਸੀ। ਉਹ ਦੀਪਿਕਾ ਨੂੰ ਵੇਖਦੇ ਹੀ ਕੋਲ ਅਖਬਾਰ ਪੜ੍ਹਦੇ ਹੋਏ ਬਾਪੂ ਜੀ ਨੂੰ ਕਹਿਣ ਲੱਗੀ, "ਸੁਣਦੇ ਹੋ ਜੀ, ਵੇਖਿਆ ਅੱਜ ਕੱਲ੍ਹ ਕੀ ਜ਼ਮਾਨਾ ਆ ਗਿਆ ਆ। ਪਹਿਲਾਂ ਤਾਂ ਰਾਤ ਨੂੰ 12 ਵਜੇ ਤੱਕ ਟੀਵੀ ਵੇਖਣਾ ਇਹਨਾਂ ਨੇ, ਜਾਂ ਦੋਸਤਾਂ ਤੋਂ ਵਿਹਲ ਨਹੀਂ ਮਿਲਦੀ, ਫਿਰ ਸਵੇਰੇ ਟਾਈਮ ਤੇ ਉੱਠਿਆ ਨਹੀਂ ਜਾਂਦਾ। ਕੀ ਹਾਲ ਕਰ ਦਿੱਤਾ ਆ ਘਰ ਦਾ। ਸਾਡੇ ਜ਼ਮਾਨੇ ਵਿੱਚ ਮਜਾਲ ਨਹੀਂ ਸੀ ਕਿ ਇੰਨੀ ਦੇਰ ਤੱਕ ਕੋਈ ਸੁੱਤਾ ਰਹੇ। ਸਵੇਰੇ 4 ਵਜੇ ਉੱਠ ਕੇ 7 ਵਜੇ ਤੱਕ ਚਾਹ ਨਾਸ਼ਤੇ ਦਾ ਸਾਰਾ ਕੰਮ ਨਿਬੇੜ ਦਿੰਦੇ ਸੀ। ਹੁਣ ਤਾਂ ਹਾਲਤ ਹੀ ਇਹੋ ਜਿਹੀ ਹੋ ਗਈ ਆ ਕਿ ਸਵੇਰ ਦੀ ਚਾਹ ਵੀ ਨਸੀਬ ਨਹੀਂ ਹੁੰਦੀ। ਕੀ ਕਰੀਏ, ਲਾਚਾਰੀ ਆ, ਪੈਰਾਂ ਵਿੱਚ ਇੰਨਾ ਦਰਦ ਰਹਿੰਦਾ ਆ ਕਿ ਉੱਠਿਆ ਨਹੀਂ ਜਾਂਦਾ, ਨਹੀਂ ਤਾਂ ਚਾਹ ਲਈ ਇੰਨੀ ਦੇਰ ਇੰਤਜ਼ਾਰ ਕਿਉਂ ਕਰਨਾ ਪਵੇ।"
ਅਖਬਾਰ ਪੜ੍ਹਦੇ ਪੜ੍ਹਦੇ ਦੀਪਿਕਾ ਦਾ ਸਹੁਰਾ ਬੋਲਿਆ, "ਸਵੇਰੇ ਸਵੇਰੇ ਭਾਸ਼ਣ ਦੇਣਾ ਬੰਦ ਕਰ ਦੇ। ਅੱਜ ਬਹੂ ਨੂੰ ਉੱਠਣ ਵਿੱਚ ਕੁਝ ਦੇਰ ਹੋ ਗਈ ਤਾਂ ਇੰਨਾ ਤਮਾਸ਼ਾ ਕਰਨ ਦੀ ਕੀ ਲੋੜ ਆ? ਤੇਰੀਆਂ ਦੂਜੀਆਂ ਦੋ ਬਹੂਆਂ ਵੀ ਤਾਂ ਹੈਗੀਆਂ ਈ ਆ, ਉਹਨਾਂ ਨੂੰ ਕਹਿ ਕੇ ਚਾਹ ਬਣਵਾ ਲੈਂਦੀ ਜਾਂ ਸ਼ਾਮੂ ਨੂੰ ਆਵਾਜ਼ ਦੇ ਦਿੰਦੀ।" ਦੀਪਿਕਾ ਬਿਨਾਂ ਕੁਝ ਬੋਲੇ ਚੁੱਪਚਾਪ ਰਸੋਈ ਵਿੱਚ ਜਾ ਕੇ ਦੁੱਧ ਤੇ ਚਾਹ ਦੀ ਤਿਆਰੀ ਕਰਨ ਲੱਗੀ। ਰੀਆ ਦਾ ਦੁੱਧ ਉਹਨੇ ਠੰਡਾ ਕਰਕੇ ਗਲਾਸ ਵਿੱਚ ਪਾ ਦਿੱਤਾ ਤੇ ਮਾਂ ਜੀ ਤੇ ਬਾਪੂ ਜੀ ਦੀ ਚਾਹ ਬਣਾ ਕੇ ਉਹਨਾਂ ਨੂੰ ਹਾਲ ਵਿੱਚ ਦੇ ਆਈ। ਰੀਆ ਦੇ ਟਿਫਨ ਲਈ ਦੋ ਆਲੂ ਦੇ ਪਰੌਂਠੇ ਪਕਾ ਕੇ ਰੱਖ ਦਿੱਤੇ। ਉਦੋਂ ਹੀ ਵੱਡਾ ਜੇਠ ਵੀ ਤਿਆਰ ਹੋ ਕੇ ਥੱਲੇ ਆ ਗਿਆ ਤੇ ਆਉਂਦਿਆਂ ਹੀ ਆਵਾਜ਼ ਦਿੱਤੀ, "ਮੇਰਾ ਨਾਸ਼ਤਾ ਦੁੱਧ ਲੈ ਕੇ ਆ ਜਾ, ਮੈਂ ਅੱਜ ਛੇਤੀ ਆਫਿਸ ਜਾਣਾ ਆ।" ਵੱਡੇ ਜੇਠ ਨੂੰ ਨਾਸ਼ਤਾ ਫੜਾ ਕੇ ਫਿਰ ਉਹ ਰਸੋਈ ਵਿੱਚ ਆ ਗਈ ਤੇ ਸੋਚ ਰਹੀ ਸੀ ਕਿ ਇਸ ਘਰ ਵਿੱਚ ਸਭ ਤੋਂ ਫਾਲਤੂ ਤਾਂ ਉਹੀ ਆ, ਬਾਕੀ ਤਾਂ ਸਾਰੇ ਕੰਮਕਾਜ ਵਾਲੇ ਆ। ਘਰ ਵਿੱਚ ਉਹਦੇ ਇਲਾਵਾ ਦੋ ਬਹੂਆਂ ਹੋਰ ਵੀ ਆ, ਪਰ ਕਿਉਂਕਿ ਉਹ ਨੌਕਰੀ ਕਰਦੀਆਂ ਆ ਤਾਂ ਇਸ ਲਈ ਉਹਨਾਂ ਕੋਲੋਂ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਉਮੀਦ ਨਹੀਂ ਆ। ਵੱਡੀ ਜਠਾਣੀ ਲੈਕਚਰਾਰ ਆ, ਉਹਨਾਂ ਨੂੰ ਤਾਂ ਆਪਣੇ ਕਾਲਜ ਤੇ ਟਿਊਸ਼ਨ ਤੋਂ ਹੀ ਵਿਹਲ ਨਹੀਂ ਮਿਲਦੀ। ਸਵੇਰੇ 8:30 ਵਜੇ ਤਿਆਰ ਹੋ ਕੇ ਆਰਾਮ ਨਾਲ ਥੱਲੇ ਉਤਰਦੀ ਆ। ਜਠਾਣੀ ਦੇ ਬੱਚਿਆਂ ਦਾ ਨਾਸ਼ਤਾ ਟਿਫਨ ਹਮੇਸ਼ਾ ਦੀਪਿਕਾ ਹੀ ਤਿਆਰ ਕਰਦੀ ਆ। ਉਦੋਂ ਹੀ ਰਕੇਸ਼ ਤੇ ਸੁਮਨ ਵੀ ਤਿਆਰ ਹੋ ਕੇ ਥੱਲੇ ਆ ਜਾਂਦੇ ਆ। ਸੁਮਨ ਰਕੇਸ਼ ਦੇ ਨਾਲ ਹੀ ਆਫਿਸ ਜਾਂਦੀ ਆ। ਸੁਮਨ ਇੱਕ ਤਾਂ ਘਰ ਦੀ ਛੋਟੀ ਬਹੂ, ਉੱਤੋਂ ਵੱਡੇ ਘਰ ਦੀ ਧੀ, ਉਹਦੇ ਕੋਲੋਂ ਤਾਂ ਕੋਈ ਉਮੀਦ ਕਰਨਾ ਹੀ ਫਜ਼ੂਲ ਆ। ਵੈਸੇ ਵੀ ਮਾਂ ਜੀ ਦਾ ਛੋਟੇ ਬੇਟੇ ਤੇ ਬਹੂ ਨਾਲ ਕੁਝ ਜ਼ਿਆਦਾ ਹੀ ਪਿਆਰ ਆ। ਘਰ ਦੇ ਸਾਰੇ ਪਰਿਵਾਰ ਨੂੰ ਚਾਹ ਨਾਸ਼ਤਾ ਤੇ ਟਿਫਨ ਪੈਕ ਕਰਦੇ ਕਰਦੇ 10 ਵੱਜ ਜਾਂਦੇ ਆ। ਉਦੋਂ ਹੀ ਰਜੇਸ਼ ਦੀ ਫਰਮਾਇਸ਼ ਨੂੰ ਪੂਰਾ ਕਰਨ ਲਈ ਵਾਰ-ਵਾਰ ਉੱਪਰ ਨੀਚੇ ਚੱਕਰ ਲੱਗਦੇ ਰਹਿੰਦੇ ਆ ਤੇ ਕਦੀ ਉਹਦੇ ਕੱਪੜੇ ਨਹੀਂ ਮਿਲਦੇ ਤਾਂ ਕਦੀ ਉਹਦਾ ਜ਼ਰੂਰੀ ਕਾਗਜ਼ ਜਾਂ ਫਾਈਲ ਇੱਧਰ ਉੱਧਰ ਹੋ ਜਾਂਦੀ ਆ, ਜਿਹਨੂੰ ਲੱਭਣ ਵਿੱਚ ਬਹੁਤ ਟਾਈਮ ਲੱਗ ਜਾਂਦਾ ਆ। ਰਜੇਸ਼ ਵੀ ਪੂਰੀ ਤਰ੍ਹਾਂ ਉਹਦੇ ਤੇ ਹੀ ਨਿਰਭਰ ਆ।
ਆਪਣੇ ਛੋਟੇ-ਛੋਟੇ ਕੰਮ ਵੀ ਆਪ ਨਹੀਂ ਕਰ ਸਕਦਾ। ਰਜੇਸ਼ ਨੂੰ ਖਾਣਾ ਖਵਾ ਕੇ ਜਦੋਂ ਫ੍ਰੀ ਹੁੰਦੀ ਆ, ਉਦੋਂ ਤੱਕ 10:30, 11 ਵੱਜ ਚੁੱਕੇ ਹੁੰਦੇ ਆ, ਕਿਉਂਕਿ ਘਰ ਦੀਆਂ ਦੋਵੇਂ ਬਹੂਆਂ ਘਰੋਂ ਬਾਹਰ ਰਹਿੰਦੀਆਂ ਆ ਤੇ ਸਾਰੇ ਘਰ ਦੀ ਸਾਫ਼ ਸਫਾਈ ਤੇ ਦੇਖ ਰੇਖ ਦੀ ਜ਼ਿੰਮੇਵਾਰੀ ਵੀ ਦੀਪਿਕਾ ਦੀ ਹੀ ਹੁੰਦੀ ਆ। ਉਹ ਸਾਰੇ ਘਰ ਦੇ ਕੱਪੜੇ ਇਕੱਠੇ ਕਰਕੇ ਵਾਸ਼ਿੰਗ ਮਸ਼ੀਨ ਵਿੱਚ ਪਾ ਦਿੰਦੀ ਆ। ਜਦੋਂ ਸ਼ਾਮੂ ਬਾਪੂ ਜੀ ਦੇ ਨਾਲ ਬਾਜ਼ਾਰ ਦੇ ਛੋਟੇ-ਮੋਟੇ ਕੰਮ ਕਰਕੇ ਤੇ ਸਬਜ਼ੀ ਲੈ ਕੇ ਵਾਪਸ ਆਉਂਦਾ ਆ, ਤਾਂ ਉਹਦੇ ਨਾਲ ਮਿਲ ਕੇ ਉਹ ਕੱਪੜੇ ਸੁੱਕਣੇ ਪਾ ਦਿੰਦੀ ਆ। ਇਸੇ ਵਿੱਚ ਉਹਨੇ ਖੁਦ ਵੀ ਨਹਾ ਧੋ ਕੇ ਤਿਆਰ ਹੋਣਾ ਹੁੰਦਾ ਆ ਤੇ ਫਿਰ ਰਸੋਈ ਵਿੱਚ ਆਉਣਾ ਹੁੰਦਾ ਆ। ਬਾਪੂ ਜੀ ਤੇ ਮਾਂ ਜੀ ਨੂੰ ਠੀਕ 12 ਵਜੇ ਤੱਕ ਖਾਣਾ ਚਾਹੀਦਾ ਹੁੰਦਾ ਆ। ਉਹਨਾਂ ਨੂੰ ਖਾਣਾ ਖਵਾ ਕੇ ਹਜੇ ਉੱਠਦੀ ਆ, ਉਦੋਂ ਤੱਕ ਬੱਚੇ ਸਕੂਲੋਂ ਆ ਜਾਂਦੇ ਆ। ਸਾਰਿਆਂ ਨੂੰ ਖਾਣਾ ਖਵਾਉਂਦੇ ਖਵਾਉਂਦੇ ਦੁਪਹਿਰ ਦੇ 2 ਵੱਜ ਜਾਂਦੇ ਆ। ਫਿਰ ਵੀ ਕੋਈ ਖੁਸ਼ ਨਹੀਂ ਹੁੰਦਾ, ਕਦੀ ਉਹਦੇ ਕੰਮ ਦਾ ਅੰਤ ਨਹੀਂ ਹੁੰਦਾ। ਉਲਟਾ ਮੌਕੇ ਤੇ ਸਾਰਿਆਂ ਕੋਲੋਂ ਇਹ ਸੁਣਨ ਨੂੰ ਮਿਲਦਾ ਆ ਕਿ ਇੰਨਾ ਕਿਹੜਾ ਕੰਮ ਆ ਘਰ ਦਾ। ਘਰ ਦੇ ਕੰਮਾਂ ਲਈ ਨੌਕਰ ਵੀ ਘਰੇ ਰਹਿੰਦਾ ਆ ਤੇ ਕੱਪੜੇ ਧੋਣ ਲਈ ਵਾਸ਼ਿੰਗ ਮਸ਼ੀਨ ਆ। ਇੰਨਾ ਸਭ ਹੁੰਦੇ ਹੋਏ ਵੀ ਸਾਰਾ ਟਾਈਮ ਆਪਣੇ ਆਪ ਨੂੰ ਬਿਜੀ ਦਿਖਾਉਣ ਦਾ ਕੋਈ ਡਰਾਮਾ ਕਰੇ ਤਾਂ ਅਸੀਂ ਕੀ ਕਰ ਸਕਦੇ ਹਾਂ? ਦੂਜੀਆਂ ਦੋਵੇਂ ਬਹੂਆਂ ਬਾਹਰੋਂ ਥੱਕ ਕੇ ਆਉਂਦੀਆਂ ਆ, ਤਾਂ ਉਹਨਾਂ ਦਾ ਕੰਮ ਵੀ ਉਹ ਕਰਦੀ ਆ ਤੇ ਦੂਜੇ ਪਾਸੇ ਰੀਆ ਨੂੰ ਸ਼ਿਕਾਇਤ ਰਹਿੰਦੀ ਆ ਕਿ ਮੰਮੀ, ਤੁਸੀਂ ਸਾਰਾ ਦਿਨ ਰਸੋਈ ਤੇ ਘਰ ਦੇ ਦੂਜੇ ਕੰਮਾਂ ਵਿੱਚ ਲੱਗੇ ਰਹਿੰਦੇ ਹੋ, ਕਦੀ ਮੇਰੇ ਉੱਤੇ ਤਾਂ ਧਿਆਨ ਦੇ ਦਿਆ ਕਰੋ। ਵੱਡੀ ਮੰਮੀ ਤੇ ਚਾਚੀ ਨੌਕਰੀ ਕਰਨ ਦੇ ਬਾਵਜੂਦ ਵੀ ਆਪਣੇ ਬੱਚਿਆਂ ਲਈ ਸ਼ਾਮ ਨੂੰ ਟਾਈਮ ਕੱਢਦੀਆਂ ਆ। ਉਹ ਆਪਣੇ ਬੱਚਿਆਂ ਦੇ ਨਾਲ ਘੁੰਮਣ ਵੀ ਜਾਂਦੀਆਂ ਆ ਤੇ ਇੱਕ ਮੈਂ ਹਾਂ, ਮੇਰੀ ਮੰਮੀ ਦੇ ਕੋਲ ਮੇਰੇ ਲਈ ਕਦੀ ਟਾਈਮ ਹੀ ਨਹੀਂ ਹੁੰਦਾ। ਆਕਾਸ਼ ਵੀਰਾ, ਜੋਤੀ ਦੀਦੀ ਤੇ ਰਾਹੁਲ ਸਾਰੇ ਆਪਣੇ ਮਾਂ-ਪਿਓ ਨਾਲ ਕਦੀ ਫਿਲਮ ਤੇ ਕਦੀ ਕਿਸੇ ਪਾਰਕ ਵਿੱਚ ਜਾ ਕੇ ਮੌਜ ਮਸਤੀ ਕਰਦੇ ਆ ਤੇ ਮੈਂ ਜਦੋਂ ਵੀ ਤੁਹਾਨੂੰ ਬਾਹਰ ਜਾਣ ਲਈ ਕਹਿੰਦੀ ਆ ਤਾਂ ਤੁਹਾਨੂੰ ਉਦੋਂ ਹੀ ਘਰ ਦਾ ਕੋਈ ਕੰਮ ਯਾਦ ਆ ਜਾਂਦਾ ਆ। ਇਧਰ ਰਜੇਸ਼ ਵੀ ਇੱਕ ਤੋਂ ਵੱਧ ਇੱਕ ਸ਼ਿਕਾਇਤ ਕਰਦਾ ਆ ਕਿ ਘਰ ਦੀਆਂ ਦੋਵੇਂ ਬਹੂਆਂ ਜਦੋਂ ਘਰੋਂ ਬਾਹਰ ਰਹਿੰਦੀਆਂ ਆ ਤਾਂ ਘੱਟ ਤੋਂ ਘੱਟ ਉਹ ਤਾਂ ਘਰ ਨੂੰ ਸੰਭਾਲੇ। ਹੁਣ ਮਾਂ ਜੀ ਦੀ ਉਮਰ ਘਰ ਸੰਭਾਲਣ ਦੀ ਨਹੀਂ ਰਹੀ। ਫਿਰ ਰਜੇਸ਼ ਉਹਦੇ ਕੋਲੋਂ ਇਹ ਵੀ ਉਮੀਦ ਰੱਖਦਾ ਆ ਕਿ ਉਹ ਰਾਤ ਨੂੰ ਉਹਦੇ ਨਾਲ ਉਹਦੇ ਦੋਸਤਾਂ ਨੂੰ ਮਿਲਣ ਜੁਲਣ ਵੀ ਜਾਇਆ ਕਰੇ।
ਉਹਨੂੰ ਸਮਝ ਨਹੀਂ ਆਉਂਦੀ ਸੀ ਕਿ ਉਹ ਰਜੇਸ਼ ਨੂੰ ਕਿਵੇਂ ਸਮਝਾਵੇ ਕਿ ਉਹ ਵੀ ਇਨਸਾਨ ਆ, ਕੋਈ ਮਸ਼ੀਨ ਨਹੀਂ ਜੋ ਲਗਾਤਾਰ ਚੱਲਦੀ ਰਹੇ। ਜਦੋਂ ਆਪਣੀ ਬੇਟੀ ਤੇ ਆਪਣੇ ਪਤੀ ਨੂੰ ਹੀ ਉਹ ਖੁਸ਼ ਨਹੀਂ ਕਰ ਪਾਉਂਦੀ ਤਾਂ ਦੂਜਿਆਂ ਕੋਲੋਂ ਕੀ ਉਮੀਦ ਰੱਖੇ। ਕਦੀ-ਕਦੀ ਮਨ ਵਿੱਚ ਹੀਨ ਭਾਵਨਾ ਆਉਣ ਲੱਗਦੀ ਆ ਕਿ ਉਹਨੇ ਆਪਣੀ ਹਾਊਸ ਵਾਈਫ ਵਰਗੀ ਇਮੇਜ ਬਣਾ ਲਈ ਆ। ਉਹਨੂੰ ਖੁਦ ਵਿਸ਼ਵਾਸ ਨਹੀਂ ਹੁੰਦਾ ਕਿ ਉਹ ਵਿਆਹ ਤੋਂ ਪਹਿਲਾਂ ਵਾਲੀ ਉਹੀ ਹੀ ਦੀਪਿਕਾ ਆ ਜਿਹੜੀ ਆਪਣੇ ਕਾਲਜ ਵਿੱਚ ਹਮੇਸ਼ਾ ਟੌਪ ਕਰਦੀ ਸੀ ਤੇ ਉਹ ਬਹੁਤ ਹੀ ਅਕਲਮੰਦ ਤੇ ਸਭ ਤੋਂ ਸਮਾਰਟ ਕੁੜੀਆਂ ਵਿੱਚ ਆਉਂਦੀ ਸੀ। ਪਰ ਰਜੇਸ਼ ਦੀਆਂ ਖੁਸ਼ੀਆਂ ਲਈ ਹੀ ਉਹਨੇ ਆਪਣੇ ਸੁਪਨਿਆਂ ਨੂੰ ਦਬਾ ਦਿੱਤਾ। ਉਦੋਂ ਹੀ ਅਚਾਨਕ ਫੋਨ ਦੀ ਘੰਟੀ ਵੱਜਣ ਨਾਲ ਉਹ ਆਪਣੇ ਖਿਆਲਾਂ ਵਿੱਚੋਂ ਬਾਹਰ ਨਿਕਲੀ। ਫੋਨ ਉਹਦੀ ਵੱਡੀ ਨਨਾਣ ਦਾ ਸੀ। ਜਦੋਂ ਉਹਨੇ ਦੱਸਿਆ ਕਿ ਜੀਜਾ ਜੀ ਆਪਣੇ ਕੰਮ ਦੇ ਸਿਲਸਿਲੇ ਵਿੱਚ ਇੱਕ ਹਫ਼ਤੇ ਲਈ ਮੁੰਬਈ ਜਾ ਰਹੇ ਆ, ਤਾਂ ਉਹਨਾਂ ਨੇ ਵੀ ਇਸੇ ਵਿੱਚ ਰੱਖੜੀ ਦੇ ਤਿਉਹਾਰ ਤੇ ਪੇਕੇ ਆਉਣ ਦਾ ਪ੍ਰੋਗਰਾਮ ਬਣਾ ਲਿਆ ਆ। ਉਹ ਭੈਣ ਭਰਾਵਾਂ ਤੋਂ ਸਾਰਿਆਂ ਤੋਂ ਵੱਡੀ ਤੇ ਸਾਰਿਆਂ ਤੋਂ ਅਕਲਮੰਦ ਹੋਣ ਦੇ ਕਾਰਨ ਘਰ ਵਿੱਚ ਅੱਜ ਵੀ ਆਪਣਾ ਉਹ ਸਥਾਨ ਬਣਾ ਕੇ ਰੱਖਦੀ ਆ। ਸਾਰਾ ਪਰਿਵਾਰ ਉਹਨੂੰ ਬਹੁਤ ਆਦਰ ਸਨਮਾਨ ਦਿੰਦਾ ਆ। ਦੀਪਿਕਾ ਨੂੰ ਖੁਦ ਵੀ ਲੱਗਦਾ ਆ ਕਿ ਇਸ ਘਰ ਵਿੱਚ ਇੱਕ ਵੱਡੀ ਦੀਦੀ ਹੀ ਹੈ ਜਿਹੜਾ ਉਹਨੂੰ ਭੈਣਾਂ ਵਰਗਾ ਪਿਆਰ ਕਰਦੀ ਆ। ਦੀਪਿਕਾ ਮਾਂ ਜੀ ਬਾਪੂ ਜੀ ਨੂੰ ਦੀਦੀ ਦੇ ਆਉਣ ਦੀ ਖਬਰ ਸੁਣਾਉਣ ਚਲੀ ਗਈ। ਦੂਜੇ ਦਿਨ ਦੀਦੀ ਦੇ ਆਉਣ ਦੀ ਖੁਸ਼ੀ ਵਿੱਚ ਘਰ ਵਿੱਚ ਚਹਿਲ-ਪਹਿਲ ਹੋ ਗਈ ਸੀ। ਘਰ ਦੇ ਸਾਰੇ ਮੈਂਬਰ ਉਹਨੂੰ ਘੇਰ ਕੇ ਬੈਠ ਗਏ। ਉਹਨੇ ਦੀਦੀ ਦੀ ਪਸੰਦ ਦਾ ਖਾਣਾ ਬਣਾਇਆ ਸੀ, ਗਾਜਰ ਦਾ ਹਲਵਾ, ਸਮੋਸੇ, ਮਟਰ ਪਨੀਰ ਤੇ ਹੋਰ ਵੀ ਬਹੁਤ ਕੁਝ। ਦੀਦੀ ਆਪਣੀ ਪਸੰਦ ਦੀਆਂ ਇੰਨੀਆਂ ਚੀਜ਼ਾਂ ਵੇਖ ਕੇ ਬਹੁਤ ਖੁਸ਼ ਹੋ ਗਈ। ਉਹ ਦੀਪਿਕਾ ਵੱਲ ਪਿਆਰ ਨਾਲ ਵੇਖਦੇ ਹੋਏ ਬੋਲੀ, "ਭਾਬੀ, ਕਮਾਲ ਆ, ਤੂੰ ਤਾਂ ਮੇਰੀ ਪਸੰਦ ਦੀਆਂ ਸਾਰੀਆਂ ਚੀਜ਼ਾਂ ਇਕੱਠੀਆਂ ਹੀ ਬਣਾ ਦਿੱਤੀਆਂ ਆ।" ਫਿਰ ਇੱਕ ਇੱਕ ਚੀਜ਼ ਖਾਂਦੇ ਖਾਂਦੇ ਤਾਰੀਫਾਂ ਦੇ ਪੁੱਲ ਬੰਨ੍ਹਣ ਲੱਗੀ। ਮਾਂ ਜੀ ਨੇ ਆਪਣੀ ਆਦਤ ਅਨੁਸਾਰ ਉਹਦੇ ਖਾਣੇ ਵਿੱਚ ਜਿਵੇਂ ਹੀ ਕੋਈ ਨੁਕਸ ਕੱਢਣਾ ਸ਼ੁਰੂ ਕੀਤਾ ਕਿ ਦੂਜੇ ਮੈਂਬਰਾਂ ਨੂੰ ਵੀ ਜਿਵੇਂ ਮੌਕਾ ਮਿਲ ਗਿਆ ਹੋਵੇ। ਕਿਸੇ ਨੂੰ ਸਬਜ਼ੀ ਵਿੱਚ ਨਮਕ ਜ਼ਿਆਦਾ ਲੱਗ ਰਿਹਾ ਸੀ ਤੇ ਕਿਸੇ ਨੂੰ ਦਹੀਂ ਭੱਲੇ ਸਖਤ ਲੱਗ ਰਹੇ ਸੀ। ਸਾਰਿਆਂ ਦੀ ਨਿੰਦਿਆ ਸੁਣਦੇ ਸੁਣਦੇ ਦੀਪਿਕਾ ਦੀਆਂ ਅੱਖਾਂ ਭਰ ਆਈਆਂ।
ਦੀਦੀ ਨੇ ਉਹਦੇ ਅੱਥਰੂਆਂ ਨੂੰ ਵੇਖ ਲਿਆ ਸੀ ਤੇ ਉਹ ਸਾਰਿਆਂ ਨੂੰ ਕਹਿਣ ਲੱਗੀ, "ਤੁਸੀਂ ਬੇਮਤਲਬ ਖਾਣੇ ਵਿੱਚ ਨੁਕਸ ਕੱਢ ਰਹੇ ਹੋ। ਇੱਕ ਤਾਂ ਇਹਨੇ ਇੰਨੀ ਮਿਹਨਤ ਨਾਲ ਇੰਨਾ ਕੁਝ ਬਣਾਇਆ, ਉਹਦੀ ਪ੍ਰਸ਼ੰਸਾ ਕਰਨ ਦੀ ਬਜਾਏ ਉਹਦੇ ਵਿੱਚ ਕਮੀਆਂ ਕੱਢਣਾ ਬਹੁਤ ਗਲਤ ਗੱਲ ਆ।" ਫਿਰ ਮਾਂ ਜੀ ਨੂੰ ਕਹਿਣ ਲੱਗੀ, "ਮਾਂ, ਤੁਸੀਂ ਇਸ ਉਮਰ ਵਿੱਚ ਵੀ ਖਾਣ ਪੀਣ ਦਾ ਇੰਨਾ ਧਿਆਨ ਰੱਖਦੇ ਹੋ? ਤੁਸੀਂ ਤਾਂ ਇੰਨਾ ਪੂਜਾ ਪਾਠ ਕਰਦੇ ਹੋ, ਫਿਰ ਅੰਨ ਦਾ ਇੰਨਾ ਨਿਰਾਦਰ ਕਰਨਾ ਕੀ ਸਹੀ ਗੱਲ ਆ?" ਉਹਦੀਆਂ ਗੱਲਾਂ ਸੁਣ ਕੇ ਸਾਰੇ ਇੱਕਦਮ ਚੁੱਪ ਹੋ ਗਏ। ਇੱਕ ਦਿਨ ਵੱਡੀ ਜਠਾਣੀ ਤੇ ਸੁਮਨ ਵੀ ਬਹੁਤ ਉਤਸ਼ਾਹ ਤੇ ਗਰਵ ਨਾਲ ਆਪਣੇ ਕਾਲਜ ਤੇ ਆਫਿਸ ਦੀਆਂ ਗੱਲਾਂ ਦੱਸ ਰਹੀਆਂ ਸੀ। ਦੋਵਾਂ ਦੇ ਪਤੀ ਵੀ ਆਪਣੀਆਂ ਪਤਨੀਆਂ ਦੀ ਤਾਰੀਫ਼ ਤੇ ਪ੍ਰਸ਼ੰਸਾ ਦੇ ਪੁਲ ਬੰਨ੍ਹ ਰਹੇ ਸੀ। ਵੱਡਾ ਜੇਠ ਕਹਿ ਰਿਹਾ ਸੀ, "ਦੀਦੀ ਇਹ ਸਾਰਾ ਟਾਈਮ ਇੰਨੀ ਬਿਜ਼ੀ ਰਹਿੰਦੀ ਆ, ਇੰਨੀ ਮਿਹਨਤ ਕਰਦੀ ਆ ਕਿ ਇਹਨੇ ਆਪਣੇ ਕਾਲਜ ਦਾ ਨਾਮ ਰੌਸ਼ਨ ਕਰ ਦਿੱਤਾ ਆ। ਪੂਰੇ ਕਾਲਜ ਵਿੱਚ ਇਹਦੀ ਸਭ ਤੋਂ ਜ਼ਿਆਦਾ ਇੱਜ਼ਤ ਆ। ਕਾਲਜ ਦੇ ਨਾਲ ਨਾਲ ਘਰ ਵਿੱਚ ਵੀ ਬੱਚਿਆਂ ਤੇ ਸਾਰੇ ਕੰਮਾਂ ਨੂੰ ਕਰਦੀ ਆ।" ਵੱਡੇ ਭਰਾ ਦੀ ਗੱਲ ਸੁਣ ਕੇ ਛੋਟਾ ਭਰਾ ਭਲਾ ਕਿਵੇਂ ਪਿੱਛੇ ਰਹਿੰਦਾ, ਉਹ ਵੀ ਸੁਮਨ ਦੀ ਪ੍ਰਸ਼ੰਸਾ ਕਰਨ ਲੱਗਾ। "ਦੀਦੀ, ਜਦੋਂ ਤੋਂ ਸੁਮਨ ਆਫਿਸ ਵਿੱਚ ਮੇਰਾ ਹੱਥ ਵਟਾਉਣ ਲੱਗੀ ਆ ਨਾ, ਤਾਂ ਮੈਨੂੰ ਇਹਦਾ ਬਹੁਤ ਸਹਿਯੋਗ ਮਿਲ ਰਿਹਾ ਆ। ਇਹੋ ਜਿਹੀ ਕੁੜੀ ਨੂੰ ਆਪਣਾ ਜੀਵਨ ਸਾਥੀ ਬਣਾਉਣ ਦਾ ਫੈਸਲਾ ਮੇਰਾ ਬਹੁਤ ਸਹੀ ਸੀ।" ਫਿਰ ਇੱਕ ਨਜ਼ਰ ਰਜੇਸ਼ ਵੱਲ ਵੇਖ ਕੇ ਬੋਲਿਆ ਕਿ ਜੇ ਮੈਂ ਵੀ ਰਜੇਸ਼ ਵੀਰ ਵਾਂਗ ਸਿੱਧੀ ਸਾਦੀ ਜਿਹੀ ਦੀਪਿਕਾ ਭਾਬੀ ਵਰਗੀ ਕੁੜੀ ਲੈ ਆਉਂਦਾ ਤਾਂ ਮੈਂ ਕਦੀ ਇੰਨਾ ਅੱਗੇ ਵਧ ਨਾ ਪਾਉਂਦਾ। ਉਹਦੀ ਗੱਲ ਸੁਣ ਕੇ ਦੀਦੀ ਨੂੰ ਛੱਡ ਕੇ ਸਾਰੇ ਜ਼ੋਰ-ਜ਼ੋਰ ਨਾਲ ਹੱਸਣ ਲੱਗੇ। ਸਾਰਿਆਂ ਦੇ ਸਾਹਮਣੇ ਉਹਦਾ ਇੰਨਾ ਅਪਮਾਨ ਹੋਣ ਤੇ ਵੀ ਰਜੇਸ਼ ਚੁੱਪ ਸੀ। ਉਹਦੇ ਵਿੱਚ ਇੰਨੀ ਵੀ ਹਿੰਮਤ ਨਹੀਂ ਸੀ ਕਿ ਉਹ ਸਾਰਿਆਂ ਦੇ ਸਾਹਮਣੇ ਇਹ ਸਵੀਕਾਰ ਕਰ ਪਾਏ ਕਿ ਉਹਦੀ ਇੱਛਾ ਦੇ ਕਾਰਨ ਹੀ ਉਹਨੇ ਘਰ ਸੰਭਾਲਣ ਦਾ ਫੈਸਲਾ ਕੀਤਾ ਸੀ। ਮਾਂ ਜੀ ਵੀ ਕਿਉਂ ਚੁੱਪ ਰਹਿੰਦੀ, ਉਹ ਵੀ ਬੋਲ ਪਈ, "ਭਾਈ, ਅੱਜ ਦਾ ਤਾਂ ਜ਼ਮਾਨਾ ਹੀ ਇਹੋ ਜਿਹਾ ਹੋ ਗਿਆ ਆ ਕਿ ਜੇ ਪਤੀ ਪਤਨੀ ਦੋਵੇਂ ਕੰਮ ਕਰਨ ਤਾਂ ਫਿਰ ਹੀ ਘਰ ਗ੍ਰਹਿਸਤੀ ਦੀ ਗੱਡੀ ਚੱਲਦੀ ਆ। ਫਿਰ ਅੱਜ ਕੱਲ੍ਹ ਦੀਆਂ ਕੁੜੀਆਂ ਵੀ ਪੜ੍ਹ ਲਿਖ ਕੇ ਹਰ ਮਾਮਲੇ ਵਿੱਚ ਮੁੰਡਿਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਘਰ ਤੇ ਬਾਹਰ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੀਆਂ ਆ।
ਘਰ ਵਿੱਚ ਕਿਉਂ ਬੈਠਣ ਉਹ? ਮੈਂ ਤਾਂ ਇਸੇ ਲਈ ਆਪਣੀਆਂ ਦੋਵਾਂ ਬਹੂਆਂ ਨੂੰ ਨੌਕਰੀ ਕਰਨ ਦੀ ਖੁੱਲ੍ਹ ਦਿੱਤੀ ਹੋਈ ਆ। ਜੇ ਦੀਪਿਕਾ ਵੀ ਚਾਹੁੰਦੀ ਤਾਂ ਇਹਨਾਂ ਦੇ ਵਾਂਗ ਨੌਕਰੀ ਕਰ ਸਕਦੀ ਸੀ, ਪਰ ਇਹਦੀ ਖੁਦ ਦੀ ਮਰਜ਼ੀ ਸੀ ਕਿ ਇਹ ਬਾਹਰ ਜਾ ਕੇ ਕੰਮ ਨਹੀਂ ਕਰਨਾ ਚਾਹੁੰਦੀ ਸੀ, ਤਾਂ ਮੈਂ ਇਹਦੇ ਵਿੱਚ ਕੀ ਕਰ ਸਕਦੀ ਆਂ? ਘਰ ਦੇ ਕੰਮਾਂ ਲਈ ਤਾਂ ਨੌਕਰ ਚਾਕਰ ਹੈ ਹੀ। ਅੱਜ ਉਹਦਾ ਸਵਾਭਿਮਾਨ ਸਾਰਿਆਂ ਦੇ ਸਾਹਮਣੇ ਆਪਣੇ ਮਨ ਦੀ ਗੱਲ ਕਹਿਣ ਨੂੰ ਵਾਰ-ਵਾਰ ਝੰਜੋੜ ਰਿਹਾ ਸੀ। ਉਹ ਕੁਝ ਕਹਿੰਦੀ, ਉਦੋਂ ਹੀ ਦੀਦੀ ਉੱਚੀ ਆਵਾਜ਼ ਵਿੱਚ ਬੋਲੀ, "ਮਾਂ, ਅੱਜ ਸਾਰਿਆਂ ਨੇ ਆਪਣੇ-ਆਪਣੇ ਕੰਮਾਂ ਬਾਰੇ ਦੱਸਿਆ। ਸੁਣ ਕੇ ਮੈਨੂੰ ਬਹੁਤ ਖੁਸ਼ੀ ਵੀ ਹੋਈ। ਮੈਨੂੰ ਖੁਸ਼ੀ ਆ ਕਿ ਵੱਡੀ ਭਾਬੀ ਤੇ ਛੋਟੀ ਭਾਬੀ ਦੋਵੇਂ ਨੌਕਰੀਆਂ ਕਰਦੀਆਂ ਆ ਤੇ ਆਪਣੇ ਪੈਰਾਂ ਤੇ ਖੜ੍ਹੀਆਂ ਆ। ਨਾਲ ਹੀ ਉਹਨਾਂ ਤੇ ਮੈਨੂੰ ਗਰਵ ਵੀ ਆ। ਪਰ ਤੁਸੀਂ ਸਾਰਿਆਂ ਨੇ ਕਦੀ ਇਹ ਸੋਚਣ ਦਾ ਵੀ ਕਸ਼ਟ ਕੀਤਾ ਆ ਕਿ ਅੱਜ ਇਹ ਘਰ ਜੇ ਸਹੀ ਤਰੀਕੇ ਨਾਲ ਚੱਲ ਰਿਹਾ ਆ ਤਾਂ ਉਹਦੇ ਪਿੱਛੇ ਕਿਹਦਾ ਹੱਥ ਆ, ਕਿਹਦੀ ਮਿਹਨਤ ਆ? ਇਸ ਘਰ ਵਿੱਚ ਇੱਕ ਇਨਸਾਨ ਇਹੋ ਜਿਹਾ ਵੀ ਆ ਜਿਹੜਾ ਚੁੱਪਚਾਪ ਸਾਰਾ ਦਿਨ ਸਾਰਿਆਂ ਦੀਆਂ ਲੋੜਾਂ ਪੂਰੀਆਂ ਕਰਨ ਵਿੱਚ ਲੱਗਾ ਰਹਿੰਦਾ ਆ। ਕਦੀ ਤੁਸੀਂ ਉਹਨੂੰ ਸਾਰਿਆਂ ਦੇ ਬਰਾਬਰ ਦਾ ਦਰਜਾ ਸਨਮਾਨ ਦੇਣ ਦਾ ਯਤਨ ਕੀਤਾ ਆ? ਹਾਂ, ਮੈਂ ਦੀਪਿਕਾ ਦੀ ਹੀ ਗੱਲ ਕਰ ਰਹੀ ਹਾਂ। ਇੰਨਾ ਵੱਡਾ ਘਰ ਪਰਿਵਾਰ ਬਸ ਨੌਕਰਾਂ ਚਾਕਰਾਂ ਦੇ ਭਰੋਸੇ ਨਹੀਂ ਚੱਲਦਾ। ਕਿਸੇ ਨਾ ਕਿਸੇ ਇੱਕ ਮੈਂਬਰ ਨੂੰ ਆਪਣੇ ਸੁਪਨਿਆਂ ਦਾ ਬਲੀਦਾਨ ਦੇਣਾ ਹੀ ਪੈਂਦਾ ਆ। ਮੈਂ ਨਹੀਂ ਕਹਿੰਦੀ ਕਿ ਇਹ ਦੋਵੇਂ ਭਾਬੀਆਂ ਘਰੋਂ ਬਾਹਰ ਜਾ ਕੇ ਮੌਜ ਮਸਤੀ ਕਰਦੀਆਂ ਆ, ਪਰ ਮੇਰੇ ਹਿਸਾਬ ਨਾਲ ਦੀਪਿਕਾ ਦਾ ਜਿਹੜਾ ਸਥਾਨ ਇਸ ਘਰ ਵਿੱਚ ਆ, ਉਹ ਤੁਹਾਡੀਆਂ ਦੋਵਾਂ ਬਹੂਆਂ ਦਾ ਨਹੀਂ ਆ। ਤੇ ਦੀਪਿਕਾ ਨੇ ਜੇ ਕਿਸੇ ਦਿਨ ਆਪਣੇ ਕੰਮ ਤੋਂ ਮੂੰਹ ਮੋੜ ਲਿਆ ਨਾ, ਤਾਂ ਤੁਹਾਡਾ ਘਰ ਉਸੇ ਦਿਨ ਉਲਟਾ ਪੈ ਜਾਊਗਾ। ਇਸ ਲਈ ਇਸ ਘਰ ਦੀ ਸਭ ਤੋਂ ਮੁੱਖ ਮੈਂਬਰ ਦੀਪਿਕਾ ਹੀ ਆ, ਜਿਹਨੇ ਇਕੱਲੀ ਨੇ ਆਪਣੇ ਦਮ ਤੇ ਪੂਰੇ ਘਰ ਨੂੰ ਸੰਭਾਲਿਆ ਹੋਇਆ ਆ ਤੇ ਸਹੀ ਮਾਇਨੇ ਵਿੱਚ ਉਹ ਇੱਕ ਵਰਕਿੰਗ ਵੂਮੈਨ ਆ, ਜਿਹੜੀ ਬਿਨਾਂ ਕਿਸੇ ਤਨਖਾਹ ਦੇ ਕੰਮ ਕਰ ਰਹੀ ਆ। ਤੁਹਾਡੀਆਂ ਇਹਨਾਂ ਤਨਖਾਹ ਵਾਲੀਆਂ ਬਹੂਆਂ ਤੋਂ ਕਿਤੇ ਜ਼ਿਆਦਾ ਵੱਡਾ।
ਉਹਦਾ ਦਿਲ ਆ, ਜਿਹੜਾ ਆਪਣੇ ਨਾਲ ਉਹ ਇਹਨਾਂ ਦੇ ਪਰਿਵਾਰ ਨੂੰ ਵੀ ਸਾਂਭ ਰਹੀ ਆ, ਉਹ ਵੀ ਬਿਨਾਂ ਕਿਸੇ ਬਦਜ਼ੁਬਾਨੀ ਦੇ। ਪਰ ਫਿਰ ਵੀ ਉਹਦੇ ਪਤੀ ਤੇ ਉਹਦੀ ਸੱਸ ਨੂੰ ਉਹਦੀ ਕੋਈ ਕਦਰ ਨਹੀਂ, ਬਲਕਿ ਉਹ ਦੋਵੇਂ ਖੁਦ ਘਰ ਦੇ ਬਾਕੀ ਮੈਂਬਰਾਂ ਨਾਲ ਮਿਲ ਕੇ ਉਹਦਾ ਅਪਮਾਨ ਕਰਨ ਤੇ ਲੱਗੇ ਹੋਏ ਆ। ਦੀਪਿਕਾ, ਮੈਂ ਤੈਨੂੰ ਕਹਿੰਨੀ ਆ, ਤੂੰ ਬਸ ਇੱਕ ਦਿਨ ਸਾਰਾ ਦਿਨ ਆਪਣੇ ਕਮਰੇ ਵਿੱਚ ਰਹੀਂ, ਇਹਨਾਂ ਸਾਰਿਆਂ ਨੂੰ ਇਹਨਾਂ ਦੀ ਔਕਾਤ ਪਤਾ ਲੱਗ ਜਾਊਗੀ ਤੇ ਤੇਰੀ ਕਦਰ ਕਰਨੀ ਵੀ ਆ ਜਾਊਗੀ। ਪਰ ਇਹਦੇ ਵਿੱਚ ਇਹਨਾਂ ਦੀ ਨਹੀਂ, ਤੇਰੀ ਖੁਦ ਦੀ ਵੀ ਗਲਤੀ ਆ। ਜਦੋਂ ਤੂੰ ਖੁਦ ਆਪਣੀ ਕਦਰ ਨਹੀਂ ਕਰੇਂਗੀ ਤਾਂ ਕੋਈ ਹੋਰ ਤੇਰੀ ਕਦਰ ਕਿਉਂ ਕਰੂਗਾ? ਦੀਦੀ ਦੀ ਗੱਲ ਸੁਣ ਕੇ ਸਾਰਿਆਂ ਦੀਆਂ ਨਜ਼ਰਾਂ ਝੁਕ ਗਈਆਂ, ਪਰ ਕਿਸੇ ਵਿੱਚ ਇੰਨੀ ਹਿੰਮਤ ਵੀ ਨਹੀਂ ਸੀ ਕਿ ਉਹਨਾਂ ਦੀ ਗੱਲ ਦਾ ਕੋਈ ਜਵਾਬ ਦੇਣ। ਵੱਡੀ ਭਾਬੀ ਤੇ ਸੁਮਨ ਦਾ ਵੀ ਮੂਡ ਖਰਾਬ ਹੋ ਗਿਆ ਸੀ ਤੇ ਜੇਠ ਤੇ ਦਿਓਰ ਨੂੰ ਵੀ ਇਹ ਗੱਲ ਚੰਗੀ ਨਹੀਂ ਲੱਗੀ ਸੀ। ਹਾਂ, ਮਾਂ ਜੀ ਤੇ ਰਜੇਸ਼ ਨੂੰ ਆਪਣੀ ਗਲਤੀ ਦਾ ਅਹਿਸਾਸ ਜ਼ਰੂਰ ਹੋ ਰਿਹਾ ਸੀ ਤੇ ਉਹਨੇ ਅੱਜ ਇੱਕ ਫੈਸਲਾ ਸੁਣਾਇਆ ਕਿ ਮੇਰੀ ਪਤਨੀ ਇਸ ਘਰ ਦੀ ਨੌਕਰ ਨਹੀਂ ਆ, ਉਹ ਸਿਰਫ ਮਾਂ ਤੇ ਬਾਪੂ ਜੀ ਮੇਰਾ ਤੇ ਆਪਣੇ ਬੱਚਿਆਂ ਦਾ ਕੰਮ ਹੀ ਕਰੂਗੀ। ਬਾਕੀ ਸਾਰੇ ਆਪਣਾ ਆਪਣਾ ਪਰਿਵਾਰ ਖੁਦ ਵੇਖ ਲੈਣ। ਮੇਰੀ ਗਲਤੀ ਆ ਕਿ ਮੈਂ ਅੱਜ ਤੱਕ ਆਪਣੀ ਪਤਨੀ ਦੀ ਕਦਰ ਨਹੀਂ ਕੀਤੀ, ਜਿਹਦੀ ਵਜ੍ਹਾ ਨਾਲ ਕੋਈ ਵੀ ਉਹਦੀ ਬੇਇੱਜ਼ਤੀ ਕਰਕੇ ਚਲਿਆ ਜਾਂਦਾ ਆ। ਪਰ ਹੁਣ ਹੋਰ ਨਹੀਂ, ਹਰ ਕਿਸੇ ਦੀ ਜ਼ਿੰਮੇਵਾਰੀ ਹੁੰਦੀ ਆ ਆਪਣੇ ਪਰਿਵਾਰ ਨੂੰ ਸੰਭਾਲਣ ਦੀ। ਮੇਰੀ ਪਤਨੀ ਨੇ ਸਾਰਿਆਂ ਦੇ ਪਰਿਵਾਰ ਨੂੰ ਸੰਭਾਲਣ ਦਾ ਠੇਕਾ ਨਹੀਂ ਲਿਆ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੀ ਬਕਵਾਸ ਵੀ ਸੁਣੇ। ਇਸ ਘਰ ਵਿੱਚ ਬਸ ਮਾਂ ਤੇ ਬਾਪੂ ਜੀ ਦੇ ਪ੍ਰਤੀ ਮੇਰੀ ਜ਼ਿੰਮੇਵਾਰੀ ਆ। ਵੈਸੇ ਤਾਂ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ, ਪਰ ਫਿਰ ਵੀ ਮੈਂ ਉਹਨਾਂ ਨੂੰ ਆਪਣੀ ਤੇ ਆਪਣੀ ਪਤਨੀ ਦੀ ਜ਼ਿੰਮੇਵਾਰੀ ਮੰਨਦਾ ਆ। ਬਾਕੀ ਸਾਰੇ ਆਪਣਾ ਆਪਣਾ ਵੇਖ ਲਵੋ। ਤੇ ਦੀਪਿਕਾ ਨੂੰ ਵੀ ਉਹਨੇ ਕਹਿ ਦਿੱਤਾ ਕਿ ਉਹ ਆਪਣਾ ਧਿਆਨ ਰੱਖੇ ਤੇ ਆਪਣੇ ਆਤਮ ਸਨਮਾਨ ਵਿੱਚ ਕਦੀ ਸਮਝੌਤਾ ਨਾ ਕਰੇ। ਮੈਂ ਆਪਣੀ ਗਲਤੀ ਮੰਨਦਾ ਆਂ ਤੇ ਵਾਅਦਾ ਕਰਦਾ ਆਂ, ਅੱਗੇ ਤੋਂ ਹਰ ਕਦਮ ਤੇ ਤੇਰੇ ਨਾਲ ਖੜਾ ਰਹੂੰਗਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।